ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਜੈ ਭੀਮ। ਸਾਥੀਓ, ਅੱਜ ਨਵਾਂ ਸ਼ਹਿਰ ਵਿਖੇ ਜੋ ਐਸਐਸਪੀ ਦਫ਼ਤਰ ਨਵਾਂ ਸ਼ਹਿਰ ਘੇਰਨ ਦੀ ਜੋ ਚੇਤਾਵਨੀ ਦਿੱਤੀ ਗਈ ਸੀ, ਉਹਨੂੰ ਸੋਮਵਾਰ ਤੱਕ ਸਵੇਰੇ ਦਸ ਵਜੇ ਤੱਕ ਪੋਸਟਪੋਨ ਕਰ ਦਿੱਤਾ ਗਿਆ। ਕਾਰਨ ਇਹ ਕਿ ਅੱਜ ਐਸਐਸਪੀ ਸਾਹਿਬ ਨਾਲ ਤੇ ਉਸ ਤੋਂ ਬਾਅਦ ਐਸਪੀ ਇਕਬਾਲ ਸਿੰਘ ਜੀ ਦੇ ਨਾਲ ਕਾਫੀ ਲੰਬੀ ਵਾਰਤਾ ਹੋਈ। ਉਹਦੇ ਵਿੱਚ ਉਹਨਾਂ ਨੇ ਸਮਾਂ ਮੰਗਿਆ ਹੈ ਸਾਡੇ ਤੋਂ, ਕਿਉਂਕਿ ਅ, ਕੁਛ ਕੁ ਡੀਏ ਲੀਗਲ ਦੀ ਜੋ ਓਪੀਨੀਅਨ ਲੈਣੀ ਹੈ, ਉਸ ਬਾਰੇ ਵੀ ਜਿਹੜੀ ਉਹ ਚਰਚਾ ਕੀਤੀ ਗਈ ਤੇ ਸੋਮਵਾਰ ਸਵੇਰੇ ਦਸ ਵਜੇ ਤੱਕ ਦਾ ਉਹਨਾਂ ਨੇ ਸਮਾਂ ਮੰਗਿਆ ਤੇ ਸਾਰਿਆਂ ਦੀ ਸਹਿਮਤੀ ਨਾਲ ਕੌਮੀ ਚੇਅਰਮੈਨ ਬਿੱਲਾ ਦਿਓਲ ਜੀ, ਕੌਮੀ ਪ੍ਰਧਾਨ ਅਸ਼ੋਕ ਸੱਲਨ ਜੀ, ਕੌਮੀ ਜਨਰਲ ਸੈਕਟਰੀ ਅਵਤਾਰ ਬਸੀ ਖਵਾਜੂ ਜੀ, ਅ, ਇਹਨਾਂ ਸਾਰਿਆਂ ਦੀ ਸਹਿਮਤੀ ਦੇ ਨਾਲ ਉਹਨਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ ਜਿਹੜਾ ਇਹ ਅ, ਸਮਾਂ ਦੇ ਦਿੱਤਾ ਗਿਆ। ਜੇਕਰ ਸੋਮਵਾਰ ਸਵੇਰੇ ਦਸ ਵਜੇ ਤੱਕ ਉਹਨਾਂ ਦੋਸ਼ੀਆਂ ਦੇ ਪਰਚਾ ਨਾ ਕੀਤਾ ਗਿਆ ਤੇ Begampura Tiger Force ਵੱਲੋਂ ਫਿਰ ਅਣਮਿੱਥੇ ਸਮੇਂ ਦੇ ਲਈ ਜੋ ਐਸਐਸਪੀ ਨਵਾਂ ਸ਼ਹਿਰ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਤੇ ਪੱਕੇ ਟੈਂਟ ਲਾ ਕੇ ਬਾਹਰ Begampura Tiger Force ਧਰਨੇ ਤੇ ਬਹਿ ਜਾਏਗੀ। ਸੋ ਸਾਰੇ ਹੀ ਆਏ ਹੋਏ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੈ ਗੁਰਦੇਵ, ਜੈ ਭੀਮ, ਜੈ ਭਾਰਤ। ਆਪਾਂ ਗੱਜ ਕੇ ਇੱਕ ਫਤਿਹ ਬੁਲਾਉਣੀ ਆ। ਜੋ ਬੋਲੇ ਸੋ ਨਿਰਭੈ। ਗੁਰਦਾਸ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਧੰਨਵਾਦ।